ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ 23 ਅਗਸਤ 2024 ਤੇ ਟਾਈਮ ਕਰੀਬ ਰਾਤ ਦੇ 8 ਕੁ ਵੱਜਣ ਜਾ ਰਹੇ ਨੇ। ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ 23 ਅਗਸਤ ਤੜਕਸਾਰ ਪੰਜਾਬ ਦੇ ਥੋੜ੍ਹੇ ਬਹੁਤ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਮੀਂਹ ਦੀਆਂ ਕਾਰਵਾਈਆਂ ਹੋਈਆਂ। ਭਾਵੇਂ ਮੌਨਸੂਨ ਦਾ ਪ੍ਰਦਰਸ਼ਨ ਕਾਫੀ ਨਿਰਾਸ਼ਾਜਨਕ ਚੱਲ ਰਿਹਾ ਹੈਗਾ, ਕੋਈ ਬਹੁਤਾ ਵੱਡੇ ਮੀਂਹ, ਤਕੜੇ ਮੀਂਹ ਪੰਜਾਬ ਦੇ ਵਿੱਚ ਨਹੀਂ ਪਏ ਤੇ ਜਿਹੜਾ ਮੌਨਸੂਨ ਦਾ ਪ੍ਰਦਰਸ਼ਨ ਕਾਫੀ ਚਿੰਤਾਜਨਕ ਬਣਿਆ ਹੋਇਆ ਹੈਗਾ। ਮਤਲਬ ਕਿ ਜਿਹੜੇ ਮੀਂਹ ਦੇ ਅੰਕੜੇ ਸੀ ਉਹ ਵੀ ਬਹੁਤ ਹੀ ਜ਼ਿਆਦਾ ਘੱਟ ਨੇ ਜਿਹੜੇ ਪੰਜਾਬ ਦੇ ਓਵਰਆਲ ਮੀਂਹ ਦੀ ਗੱਲ ਕੀਤੀ ਜਾਵੇ। ਤੇ ਮੌਜੂਦਾ ਸਮੇਂ ਅੱਜ ਤੜਕਸਾਰ ਦੀ ਗੱਲ ਕੀਤੀ ਜਾਵੇ ਤਾਂ ਅੱਜ ਤੜਕਸਾਰ ਪੰਜਾਬ ਦੇ ਪਟਿਆਲਾ, ਸੰਗਰੂਰ ਦੇ ਨਾਭਾ ਤੇ ਮਲੋਟ, ਮੁਕਤਸਰ ਦੇ ਜਾਂ ਫਾਜ਼ਿਲਕਾ ਦੇ ਏਰੀਆ ਵਿੱਚ ਇੱਕ ਵਧੀਆ ਝੱਟ ਲੱਗੀ ਮੀਂਹ ਦੀ। ਖਾਸ ਕਰਕੇ ਜਿਹੜਾ ਜਲੰਧਰ ਤੋਂ ਬੱਦਲ ਬਣਿਆ ਸੀ, ਲੁਧਿਆਣਾ ਦੇ ਥੋੜ੍ਹੇ ਬਹੁਤ ਖੇਤਾਂ ਉੱਪਰ ਦੀ ਖਹਿੰਦਾ ਹੋਇਆ ਜਿਹੜਾ ਮੀਂਹ ਸੀਗਾ ਉਹ ਪਟਿਆਲਾ, ਸੰਗਰੂਰ ਦੇ ਕੁਝ ਇਲਾਕਿਆਂ ਵਿੱਚ ਆ ਵੜਿਆ ਤੇ ਨਾਭਾ ਏਰੀਏ ਦੇ ਵਿੱਚ ਕਾਫੀ ਤਕੜਾ ਭਾਰੀ ਮੀਂਹ ਪਿਆ, ਬਹੁਤ ਭਾਰੀ ਮੀਂਹ ਪਿਆ। ਕਹਿਣ ਦਾ ਭਾਵ 117 ਮਿਲੀਮੀਟਰ ਮੀਂਹ ਜਿਹੜਾ ਸਰਕਾਰੀ ਏਜੰਸੀ IMD ਵੱਲੋਂ ਅੱਜ ਰਿਕਾਰਡ ਕੀਤਾ ਗਿਆ, ਜੋ ਡਾਟਾ ਸੀਗਾ ਉਹ ਨਾਭੇ ਏਰੀਏ ਦਾ। ਬਾਕੀ ਇਲਾਕਿਆਂ ਵਿੱਚ ਵੀ ਭਾਦਸੋਂ ਹੋ ਗਿਆ ਜਾਂ ਸੰਗਰੂਰ ਦੇ ਨਾਲ ਲੱਗਦੇ ਇਲਾਕੇ ਹੋ ਗਏ, ਉੱਥੇ ਵੀ ਕਿਤੇ ਕਿਤੇ ਜਿਹੜਾ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲੀਆਂ। ਤੇ ਪਟਿਆਲੇ ਸ਼ਹਿਰ ਤੋਂ ਹੇਠ ਜਿਹੜੇ ਸੰਗਰੂਰ ਵੱਲ ਨੂੰ ਇਲਾਕੇ ਆ ਗਏ, ਉਹਨਾਂ ਵਿੱਚ ਵੀ ਕਿਤੇ ਵਧੀਆ ਝੱਟ ਲੱਗੀ ਮੀਂਹ ਦੀ। ਤਾਂ ਹਾਲਾਂਕਿ ਜਿਹੜੀ ਕਾਰਵਾਈ ਸੀ ਬਹੁਤ ਲਿਮਟਿਡ ਸੀਗੀ, ਸਾਰੇ ਇਲਾਕਿਆਂ ਵਿੱਚ ਮੀਂਹ ਨਹੀਂ ਪਿਆ ਗਾ, ਪਰ ਜਿਹੜੇ ਬਹੁਤੇ ਇਲਾਕੇ ਸੀ ਅੱਜ ਵੀ ਕਾਰਵਾਈ ਤੋਂ ਸੱਖਣੇ ਹੀ ਰਹੇ। ਬਹੁਤੇ ਜ਼ਿਲ੍ਹਿਆਂ ਵਿੱਚ ਅੱਜ ਵੀ ਜਿਹੜਾ ਗੁੰਮ ਸੀਗਾ ਬਣਿਆ ਰਿਹਾ ਹੈਗਾ, ਹੁੰਮਸ ਵਾਲਾ ਮਾਹੌਲ ਸੀ ਜਿਹੜਾ ਬਣਿਆ ਰਿਹਾ ਹੈਗਾ। ਭਾਵੇਂ ਥੋੜ੍ਹੇ ਬਹੁਤ ਜ਼ਿਲ੍ਹਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਈਆਂ, ਪਰ ਜਿਹੜੀਆਂ ਥੋੜ੍ਹੇ ਬਹੁਤ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ, ਅਕਸਰ ਉਹਨਾਂ ਨਾਲ ਜਿਹੜਾ ਮਾਹੌਲ ਹੈਗਾ ਹੁੰਮਸ ਵਾਲਾ ਹੋਰ ਵੱਧ ਜਾਂਦਾ ਹੈਗਾ, ਤਾਂ ਰਾਹਤ ਦੀ ਥਾਂ ਆਫਤ ਬਣ ਜਾਂਦੀ ਹੈਗੀ। ਤੇ ਅੱਗੇ ਦੀ ਗੱਲ ਕੀਤੀ ਜਾਵੇ ਰਹਿੰਦੇ ਦਿਨਾਂ ਦੀ ਅਗਸਤ ਦੇ, ਅੱਜ 23 ਅਗਸਤ ਹੋ ਚੁੱਕਿਆ ਹੈਗਾ, 24 ਤੋਂ ਲੈ ਕੇ 30, 31 ਅਗਸਤ ਤੱਕ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੱਡੇ ਬਹੁਤੇ ਤਕੜੇ ਮੀਂਹ ਦੀ ਸੰਭਾਵਨਾ ਤਾਂ ਹਾਲ ਦੀ ਘੜੀ ਨਹੀਂ ਦਿਖਾਈ ਦੇ ਰਹੀ। ਪਰ ਇੱਕ ਖਾਸ ਗੱਲ ਇਹ ਹੋਊਗੀ ਕਿ ਇੱਕ ਬੰਗਾਲ ਦੀ ਖਾੜੀ ਤੋਂ ਇੱਕ ਨਵਾਂ ਲੋ ਪ੍ਰੈਸ਼ਰ ਘੱਟ ਦਬਾਅ ਦਾ ਖੇਤਰ ਉੱਠਿਆ ਹੈਗਾ, ਜਿਹੜਾ ਹੌਲੀ ਹੌਲੀ ਮੱਧ ਭਾਰਤ ਤੇ ਪਹੁੰਚੂਗਾ ਅਗਲੇ 2 ਦਿਨਾਂ ਦੇ ਵਿੱਚ। ਤੇ ਪਰ ਉਹਦੇ ਨਾਲ ਪੰਜਾਬ ਦੇ ਵਿੱਚ ਪੁਰੇ ਦੀ ਹਵਾ ਚੱਲਣੀ ਸ਼ੁਰੂ ਹੋ ਜਾਣੀ ਆ। ਅੱਜ 23 ਅਗਸਤ ਸੀ, ਕੱਲ੍ਹ 24 ਨੂੰ ਹਲਕੇ ਹਲਕੇ ਪੁਰੇ ਦੇ ਬੁੱਲੇ ਪੰਜਾਬ ਵਿੱਚ ਦੇਖਣ ਨੂੰ ਮਿਲ ਸਕਦੇ ਹੈਗੇ, ਜਿਹਦੇ ਕਾਰਨ ਥੋੜ੍ਹੇ ਬਹੁਤ ਖੇਤਰਾਂ ਦੇ ਵਿੱਚ ਜਾਂ ਥੋੜ੍ਹੇ ਬਹੁਤ ਜ਼ਿਲ੍ਹਿਆਂ ਦੇ ਵਿੱਚ ਟੁੱਟਵੀਆਂ ਕਾਰਵਾਈਆਂ ਜਿਹੜੀਆਂ ਹੁੰਦੀਆਂ ਰਹਿੰਦੀਆਂ ਨੇ। ਜਿੱਦਾਂ ਅੱਜ 2-4 ਜ਼ਿਲ੍ਹਿਆਂ ਵਿੱਚ ਜਾਂ 4-5 ਜ਼ਿਲ੍ਹਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਈਆਂ, ਤਾਂ ਇੱਦਾਂ ਹੀ 2-4 ਜ਼ਿਲ੍ਹਿਆਂ ਵਿੱਚ ਜਾਂ 4-5 ਜ਼ਿਲ੍ਹਿਆਂ ਵਿੱਚ ਕੱਲ੍ਹ ਨੂੰ ਵੀ ਜਿਹੜਾ ਮੀਂਹ ਦੀ ਕਾਰਵਾਈ ਵੇਖਣ ਨੂੰ ਮਿਲ ਸਕਦੀ ਹੈ। ਕਿਤੇ ਕਿਤੇ ਵਧੀਆ ਝੱਟ ਵੀ ਲੱਗ ਸਕਦੀ ਹੈਗੀ। ਹਾਲਾਂਕਿ ਵੱਡੇ ਪੱਧਰ ਤੇ ਜਾਂ ਜ਼ਿਆਦਾ ਜ਼ਿਲ੍ਹਿਆਂ ਵਿੱਚ ਕੋਈ ਵੱਡੇ ਮੀਂਹ ਦੀ ਸੰਭਾਵਨਾ ਘੱਟ ਦਿਖਾਈ ਦੇ ਰਹੀ ਹੈ ਵੀ ਜਿਹੜਾ ਮੀਂਹ ਆ ਜ਼ਿਆਦਾ ਇਲਾਕਿਆਂ ਨੂੰ ਜਾਂ ਜ਼ਿਆਦਾ ਜ਼ਿਲ੍ਹਿਆਂ ਨੂੰ ਕਵਰ ਕਰੇ। ਪਰ ਜਿਵੇਂ ਜਿਵੇਂ ਲੋ ਪ੍ਰੈਸ਼ਰ ਘੱਟ ਦਬਾਅ ਦਾ ਖੇਤਰ ਆ ਜਿਹੜਾ ਰਾਜਸਥਾਨ ਨੂੰ ਤੇ ਗੁਜਰਾਤ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰੂਗਾ, ਜਿਹਦੇ ਨਾਲ ਗੁਜਰਾਤ ਤੇ ਰਾਜਸਥਾਨ ਦੇ ਬਹੁਤੇ ਇਲਾਕਿਆਂ ਵਿੱਚ ਭਾਰੀ ਤੋਂ ਭਾਰੀ ਮੀਂਹ ਵੇਖਣ ਨੂੰ ਮਿਲੂਗਾ। ਉਸ ਤੋਂ ਬਾਅਦ ਜਿਹੜਾ ਇਹ ਸਿਸਟਮ ਸੀਗਾ ਪਾਕਿਸਤਾਨ ਦੇ ਸਿੰਧ ਇਲਾਕਿਆਂ ਵੱਲ ਲੰਘ ਜੂਗਾ। ਪਰ ਜਦੋਂ ਇਹ ਸਿਸਟਮ 25, 26, 27, 28 ਨੂੰ ਰਾਜਸਥਾਨ, ਗੁਜਰਾਤ ਦੇ ਉੱਪਰ ਹੋਊਗਾ ਤਾਂ ਪੰਜਾਬ ਦੇ ਵਿੱਚ ਪੁਰੇ ਦੀ ਹਵਾ ਬੰਗਾਲ ਦੀ ਖਾੜੀ ਤੋਂ ਪੰਜਾਬ ਦੇ ਵਿੱਚ ਦਾਖਲ ਹੋਊਗੀ, ਜਿਹਦਾ ਕਰਕੇ ਪੰਜਾਬ ਦੇ ਵਿੱਚ ਵੀ ਜਿਹੜੀਆਂ ਟੁੱਟਵੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ। ਖਾਸ ਕਰਕੇ 25 ਤੋਂ ਲੈ ਕੇ 28 ਅਗਸਤ ਦੇ ਵਿਚਕਾਰ ਪੰਜਾਬ ਦੇ ਵਿੱਚ ਇੱਕ ਦੋ ਵਾਰ ਟੁੱਟਵੀਆਂ ਕਾਰਵਾਈਆਂ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਹਾਲਾਂਕਿ ਜਿਹੜੀ ਥੋੜ੍ਹੇ ਬਹੁਤ ਜ਼ਿਲ੍ਹਿਆਂ ਦੇ ਵਿੱਚ ਹਲਚਲ ਆ ਗਈ, ਉਹ ਤਾਂ ਰੋਜ਼ਾਨਾ ਹੀ ਹੁੰਦੀ ਰਹਿਣੀ ਹੈਗੀ, ਪਰ ਇਸ ਦੇ ਬਾਵਜੂਦ ਵੀ ਜਿਹੜਾ ਇੱਕ ਦੋ ਵਾਰੀ ਉਮੀਦ ਹੈਗੀ ਹੈ ਵੀ ਜਿਹੜਾ ਜਦੋਂ ਬੱਦਲ ਬਣਿਆ ਜ਼ਿਆਦਾ ਇਲਾਕਿਆਂ ਨੂੰ ਕਵਰ ਕਰ ਸਕਦਾ ਹੈਗਾ। ਕਹਿਣ ਦਾ ਭਾਵ 25 ਅਗਸਤ ਤੋਂ ਲੈ ਕੇ 28 ਅਗਸਤ ਦੇ ਵਿਚਕਾਰ ਜਦੋਂ ਪੂਰਾ ਖੁੱਲ੍ਹ ਕੇ ਚੱਲੂ ਪੰਜਾਬ ਦੇ ਵਿੱਚ, ਖਾਸ ਕਰਕੇ ਮਾਲਵਾ ਬੈਲਟ ਦੇ ਵਿੱਚ, ਤਾਂ 25, 26, 27, 28 ਇਹਨਾਂ 3-4 ਦਿਨਾਂ ਦੇ ਵਿੱਚ ਇੱਕ ਦੋ ਵਾਰੀ ਵੱਧ ਕੇ ਜੇ ਹਲਚਲ ਹੋ ਸਕਦੀ ਹੈ ਵੀ ਥੋੜ੍ਹੇ ਬਹੁਤ ਜ਼ਿਲ੍ਹਿਆਂ ਵਿੱਚ ਤਾਂ ਹੁੰਦੀ ਰਹਿਣੀ ਆ, ਤਾਂ 25 ਤੋਂ 28 ਅਗਸਤ ਦੇ ਵਿਚਕਾਰ ਉਮੀਦ ਰਹੂਗੀ ਵੀ ਥੋੜ੍ਹੀ ਵੱਧ ਕੇ ਜ਼ਿਆਦਾ ਜ਼ਿਲ੍ਹਿਆਂ ਵਿੱਚ ਕਾਰਵਾਈ ਜਿਹੜੀ ਮੀਂਹ ਦੀ ਦੇਖਣ ਨੂੰ ਮਿਲ ਸਕਦੀ ਹੈ ਇਹਦੀ। ਤੇ ਜ਼ਿਆਦਾਤਰ ਮੀਂਹ ਜਿਹੜਾ ਹਲਕਾ ਦਰਮਿਆਨਾ ਹੋਊਗਾ, ਕਿਤੇ ਕਿਤੇ ਜ਼ਰੂਰ ਭਾਰੀ ਮੀਂਹ ਦੀ ਝੱਟ ਦੇਖਣ ਨੂੰ ਮਿਲੂਗੀ। ਜਿੱਦਾਂ ਅੱਜ ਵੀ ਨਾਭਾ ਏਰੀਆ ਵਿੱਚ ਭਾਰੀ, ਬਹੁਤ ਭਾਰੀ ਮੀਂਹ ਪਿਆ ਗਿਆ, 117 ਮਿਲੀਮੀਟਰ ਮੀਂਹ ਜਿਹੜਾ ਸਰਕਾਰੀ ਏਜੰਸੀ ਵੱਲੋਂ ਰਿਕਾਰਡ ਕੀਤਾ ਗਿਆ ਗਾ। ਤਾਂ ਆਉਂਦੇ ਦਿਨਾਂ ਵਿੱਚ ਵੀ ਇੱਦਾਂ ਕਿਤੇ ਨਾ ਕਿਤੇ ਭਾਰੀ ਮੀਂਹ ਜ਼ਰੂਰ ਪੈਂਦਾ ਰਹਿ ਸਕਦਾ ਗਾ, ਪਰ ਜ਼ਿਆਦਾਤਰ ਇਲਾਕਿਆਂ ਵਿੱਚ ਵੱਡੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ ਵੀ ਜਿਹੜਾ ਬੱਦਲ ਜ਼ਿਆਦਾ ਇਲਾਕਿਆਂ ਨੂੰ ਕਵਰ ਕਰੇ। ਪਰ ਹਾਲ ਦੀ ਘੜੀ ਇੱਕ ਰਾਹਤ ਜ਼ਰੂਰ ਆ ਇਹ ਹੈਗੀ ਆ ਵੀ ਜਿਹੜਾ ਘੱਟ ਦਬਾਅ ਦਾ ਖੇਤਰ ਸਿੱਧੇ ਤੌਰ ਤੇ ਰਾਜਸਥਾਨ ਤੇ ਗੁਜਰਾਤ ਦੇ ਖੇਤਰਾਂ ਨੂੰ ਪ੍ਰਭਾਵਿਤ ਕਰੂਗਾ, ਉਹਦਾ ਅਸਿੱਧੇ ਤੌਰ ਤੇ ਪੰਜਾਬ ਤੇ ਅਸਰ ਪਊਗਾ। ਸਿੱਧੇ ਤੌਰ ਤੇ ਰਾਜਸਥਾਨ ਤੇ ਗੁਜਰਾਤ ਦੇ ਵਿੱਚ ਸਿਸਟਮ ਜਿਹੜਾ ਦਾਖਲ ਹੋਊਗਾ, ਪਰ ਉਹਦੇ ਕਾਰਨ ਜਿਹੜੀਆਂ ਨਮੀ ਵਾਲੀਆਂ ਹਵਾਵਾਂ ਸਰਕੂਲੇਸ਼ਨ ਦੇ ਦੁਆਰਾ ਘੁੰਮਦੀਆਂ ਘੁੰਮਦੀਆਂ ਜਿਹੜੀਆਂ ਪੰਜਾਬ ਤੱਕ ਜ਼ਰੂਰ ਪੁੱਜਣਗੀਆਂ, ਜਿਹਦੇ ਨਾਲ 25 ਤੋਂ 28 ਅਗਸਤ ਦੇ ਵਿਚਕਾਰ ਵੱਡੇ ਮੀਂਹ ਦੀ ਸੰਭਾਵਨਾ ਤਾਂ ਨਹੀਂ ਹੈਗੀ, ਪਰ ਟੁੱਟਵੀਆਂ ਕਾਰਵਾਈਆਂ ਇੱਕ ਜਾਂ ਦੋ ਵਾਰ ਜ਼ਰੂਰ ਦੇਖਣ ਨੂੰ ਮਿਲ ਸਕਦੀਆਂ ਨੇ। ਖਾਸ ਕਰਕੇ 25, 26 ਜਾਂ 27, 28 ਇਹਨਾਂ 3-4 ਦਿਨਾਂ ਦੇ ਵਿੱਚ 25, 26 ਨੂੰ ਇੱਕ ਅੱਧੀ ਵਾਰੀ ਹਲਚਲ ਹੋ ਸਕਦੀ ਹੈ। ਉਸ ਤੋਂ ਬਾਅਦ 27 ਤੇ 28 ਨੂੰ ਵੀ, 27, 28 ਅਗਸਤ ਨੂੰ ਵੀ ਜਿਹੜੀ ਇੱਕ ਅੱਧੀ ਵਾਰ ਮੀਂਹ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਆ। ਹਾਲਾਂਕਿ ਕਾਰਵਾਈ ਹੈ ਜਿਹੜੀ ਟੁੱਟਵੀਂ ਹੀ ਰਹੂਗੀ, ਬਹੁਤੇ ਇਲਾਕਿਆਂ ਨੂੰ ਕਵਰ ਨਹੀਂ ਕਰੂਗੀ। ਤੇ ਆਉਂਦੇ ਦਿਨਾਂ ਵਿੱਚ ਜਿਹੜਾ ਤਾਪਮਾਨ ਆ ਦਿਨ ਦਾ ਬਹੁਤਾ ਅੱਗੇ ਤਾਂ ਨਹੀਂ ਵਧੂਗਾ, ਮਤਲਬ ਕਿ ਜਿੱਥੇ ਬਣਿਆ ਹੋਇਆ ਹੈਗਾ 32, 33, 34 ਰਿਕਾਰਡ ਹੋ ਰਿਹਾ ਹੈਗਾ, ਤਾਂ ਆਉਂਦੇ ਦਿਨਾਂ ਵਿੱਚ ਵੀ 32, 33, 34 ਡਿਗਰੀ ਜਿਹੜਾ ਦਿਨ ਦਾ ਪਾਰਾ ਰਿਕਾਰਡ ਹੁੰਦਾ ਰਹਿਣਾਗਾ। ਤੇ ਨਾਲ ਨਾਲ ਥੋੜ੍ਹੀ ਬਹੁਤ ਹੁੰਮਸ ਜ਼ਰੂਰ ਰਹਿ ਸਕਦੀ ਹੈਗੀ, ਪਰ 25, 26, 27, 28 ਨੂੰ ਜਦੋਂ ਪੂਰਾ ਥੋੜ੍ਹਾ ਜਿਹਾ ਖੁੱਲ੍ਹ ਕੇ ਚੱਲੂਗਾ ਤਾਂ ਉਦੋਂ ਹੁੰਮਸ ਵਾਲੀ ਗਰਮੀ ਤੋਂ ਵੀ ਜਿਹੜੀ ਰਾਹਤ ਮਿਲਦੀ ਦਿਖਾਈ ਦੇਊਗੀ। ਤੇ ਅੱਜ ਜਾਂ ਪਿਛਲੇ 24 ਘੰਟਿਆਂ ਦੀ ਗੱਲ ਕੀਤੀ ਜਾਵੇ, ਨਾਭਾ, ਸੰਗਰੂਰ, ਪਟਿਆਲਾ ਨੂੰ ਛੱਡ ਕੇ ਹੋਰ ਵੀ ਜ਼ਿਲ੍ਹਿਆਂ ਵਿੱਚ ਨਿੱਕੀਆਂ ਮੋਟੀਆਂ ਕਾਰਵਾਈਆਂ ਹੋਈਆਂ, ਤਾਂ ਅਗਲੇ 24 ਘੰਟਿਆਂ 'ਚ ਖਾਸ ਕਰਕੇ ਕੱਲ੍ਹ ਨੂੰ ਵੀ ਜਿਹੜੀਆਂ ਕਿਤੇ ਕਿਤੇ ਨਿੱਕੀਆਂ ਮੋਟੀਆਂ ਕਾਰਵਾਈਆਂ ਜਿਹੜੀਆਂ ਹੁੰਦੀਆਂ ਰਹਿਣੀਆਂ ਨੇ। ਹਾਲਾਂਕਿ 25, 26 ਨੂੰ ਹੈਗੀ ਆ ਹਿਸਾਬ ਨਾਲ ਵੀ ਥੋੜ੍ਹੇ ਬਹੁਤ ਖੇਤਰਾਂ ਦੀ ਥਾਂ ਥੋੜ੍ਹੀ ਇੱਕ ਅੱਧੀ ਵਾਰੀ ਵੱਧ ਕੇ ਜੇ ਹਲਚਲ ਹੋ ਸਕਦੀ ਆ। ਹਾਲਾਂਕਿ ਸਮੁੱਚੇ ਸੂਬਾ ਵਾਸੀਆਂ ਨੂੰ ਇੱਕ ਵਾਰੀ ਜਿਹੜੀ ਮਤਲਬ ਕਿ ਦੱਸ ਦੇਣਾ ਚਾਹੁੰਦੇ ਆ, ਕਲੀਅਰ ਕੱਟ ਦੱਸ ਦੇਣਾ ਚਾਹੁੰਦੇ ਆ ਵੀ ਵੱਡੇ ਮੀਂਹ ਦੀ ਸੰਭਾਵਨਾ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਵਾਲੀ, ਜਿਹੜਾ ਬਹੁਤੇ ਜ਼ਿਲ੍ਹਿਆਂ ਨੂੰ ਕਵਰ ਕਰੂਗਾ, ਜਾਂ ਉੱਦਾਂ ਦੀ ਮੀਂਹ ਦੀ ਸੰਭਾਵਨਾ ਜਿਹੜੀ ਬਹੁਤ ਜ਼ਿਆਦਾ ਘੱਟ ਦਿਖਾਈ ਦੇ ਰਹੀ ਆ ਅਗਸਤ ਦੇ ਅਖੀਰ ਤੱਕ। ਹੋ ਸਕਦਾ ਕੋਈ ਅਗਸਤ ਦੇ ਅਖੀਰ ਬਾਈ ਚਾਂਸ ਕੋਈ ਪੱਛਮੀ ਸਿਸਟਮ ਆ ਜਾਵੇ ਜਾਂ ਸਤੰਬਰ ਦੇ ਚੜ੍ਹਦੇ ਸਤੰਬਰ ਕੋਈ ਸਿਸਟਮ ਆ ਜਾਵੇ ਪੱਛਮੀ ਸਿਸਟਮ, ਕਿਉਂਕਿ ਮੌਨਸੂਨ ਦੇ ਵਿੱਚ ਰੋਜ਼ਾਨਾ ਚੇਂਜ ਆਉਂਦਾ ਰਹਿੰਦਾ। ਅੱਜ ਅਸੀਂ ਜੋ ਫੋਰਕਾਸਟ ਕੀਤਾ ਉਹਦਾ ਕੱਲ੍ਹ ਨੂੰ ਜੋ ਨਿਤਾਰ ਹੋਊਗਾ ਉਹ ਕੁਝ ਹੋਰ ਹੋਊਗਾ, ਤੇ ਪਰਸੋਂ ਜਿਹੜਾ ਕੁਝ ਫੋਰਕਾਸਟ ਕਰਾਂਗੇ ਉਹਦਾ ਨਿਤਾਰ ਕੁਝ ਹੋਰ ਹੋਊਗਾ। ਮੌਨਸੂਨ ਸੀਜ਼ਨ ਦੇ ਵਿੱਚ ਰੋਜ਼ਾਨਾ ਹੀ ਅਪਡੇਟ ਕਰਨੀ ਪੈਂਦੀ ਹੁੰਦੀ ਹੈ। ਹਾਲਾਂਕਿ ਅਸੀਂ ਕੁਝ ਦਿਨਾਂ ਤੋਂ ਲਾਈਵ ਨਹੀਂ ਆ ਰਹੇ ਸੀ, ਕਿਉਂਕਿ ਮਾਹੌਲ ਆ ਜਿਹੜਾ ਵੀ ਲੋਕ ਦੇਖਣਾ ਵੀ ਪਸੰਦ ਨਹੀਂ ਕਰਦੇ ਰੋਜ਼-ਰੋਜ਼, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਪਤਾ ਨਹੀਂ ਵਿਊ ਲਾਈਵ ਪੈਸੇ ਕਮਾਉਣ ਦੇ ਮਾਰੇ ਲਾਈਵ ਹੋ ਜਾਂਦੇ ਆ। ਹਾਲਾਂਕਿ ਜੋ ਸਾਡਾ ਸ਼ੌਂਕੀਆ ਤੌਰ ਤੇ ਕੰਮ ਚੱਲ ਰਿਹਾ, ਉਹਦੇ ਅਕੋਰਡਿੰਗ ਤਾਂ ਇਹੀ ਹੈਗਾ, ਅਪਡੇਟ ਆ ਜਿਹੜੀ ਮੌਨਸੂਨ ਸੀਜ਼ਨ ਦੇ ਵਿੱਚ ਰੋਜ਼ਾਨਾ ਹੀ ਕਰਨੀ ਪੈਂਦੀ ਹੁੰਦੀ ਹੈ, ਕਿਉਂਕਿ ਮੌਨਸੂਨ ਦੀ ਐਕੂਰੇਸੀ ਜਿਹੜੀ ਸਟੀਕਤਾ ਹੁੰਦੀ ਆ ਬਹੁਤ ਜ਼ਿਆਦਾ ਘੱਟ ਹੁੰਦੀ ਆ, ਜਿਹਦਾ ਕਰਕੇ ਡੇਲੀ ਅਪਡੇਟ ਕਰਨਾ ਬਣਦਾ ਹੁੰਦਾ ਗਾ। ਹਾਲਾਂਕਿ ਫਿਰ ਵੀ ਅਸੀਂ ਕੰਨੀ ਕਤਰਾਉਣੇ ਆ ਵੀ ਰੋਜ਼ ਅਪਡੇਟ ਨਾ ਕਰੀਏ, ਵੀ ਲੋਕਾਂ ਨੇ ਤਾਂ ਇਹੀ ਸਮਝਣਾ ਗਾ ਵੀ ਲਾਈਵ ਤੋਂ ਵਿਊ ਲੈਣ ਦੇ ਮਾਰੇ ਜਾਂ ਪੈਸੇ ਲੈਣ ਦੇ ਮਾਰੇ ਲਾਈਵ ਆ ਜਾਂਦੇ, ਤਾਂ ਫਿਰ ਉਦੋਂ ਚੰਗਾ ਜਿਹਾ ਵੀ ਨਹੀਂ ਲੱਗਦਾ ਗਾ। ਪਰ ਹਾਲ ਦੀ ਘੜੀ ਮੋਟੀ ਜਿਹੀ ਗੱਲ ਇਹ ਹੈਗੀ ਵੀ 25 ਤੋਂ 28 ਅਗਸਤ ਦੇ ਵਿਚਕਾਰ ਇੱਕ ਦੋ ਵਾਰੀ ਟੁੱਟਵੀਆਂ ਕਾਰਵਾਈਆਂ ਪੰਜਾਬ ਦੇ ਵਿੱਚ ਕਾਰਵਾਈਆਂ ਜਿਹੜੀਆਂ ਮੀਂਹ ਦੀਆਂ ਦੇਖਣ ਨੂੰ ਮਿਲ ਸਕਦੀਆਂ ਨੇ, ਵੀ ਜਦੋਂ ਇੱਕ ਦੋ ਵਾਰੀ ਵੱਧ ਕੇ ਜੇ ਹਲਚਲ ਆ ਜਿਹੜੀ ਹੋ ਸਕਦੀ ਹੈ, ਵੀ ਜ਼ਿਆਦਾ ਇਲਾਕਿਆਂ ਵਿੱਚ ਕਾਰਵਾਈ ਜਿਹੜੀ ਹੋ ਸਕਦੀ ਹੈ। ਹਾਲਾਂਕਿ ਵੱਡੇ ਇਲਾਕੇ ਵਿੱਚ ਕੋਈ ਵੱਡੇ ਮੀਂਹ ਦੀ ਸੰਭਾਵਨਾ ਜਿਹੜੀ ਘੱਟ ਹੈਗੀ, ਪਰ ਫਿਰ ਵੀ ਕਿਤੇ ਨਾ ਕਿਤੇ ਵਧੀਆ ਮੀਂਹ ਦੀ ਝੱਟ ਜ਼ਰੂਰ ਲੱਗ ਸਕਦੀ ਹੈ। ਜਿੱਦਾਂ ਅੱਜ ਵੀ ਨਾਭੇ ਇਲਾਕੇ ਵਿੱਚ ਭਾਰੀ ਮੀਂਹ ਪਿਆ ਗਾ, ਪਟਿਆਲਾ ਜਾਂ ਸੰਗਰੂਰ ਦੇ ਕੁਝ ਇਲਾਕਿਆਂ ਵਿੱਚ ਚੰਗੀ ਝੱਟ ਲੱਗੀ ਆ, ਤਾਂ ਇਦਾਂ ਜਿਹੜੀ 25 ਤੋਂ 28 ਵਿਚਕਾਰ ਇੱਕ ਦੋ ਵਾਰੀ ਜ਼ਰੂਰ ਲੱਗੂਗੀ ਝੱਟ। ਤਾਂ ਕੱਲ 24 ਅਗਸਤ ਨੂੰ ਵੀ ਜਿਹੜਾ ਥੋੜ੍ਹੇ ਬਹੁਤ ਜ਼ਿਲ੍ਹਿਆਂ ਵਿੱਚ ਗਰਜ ਚਮਕ ਵਾਲੇ ਬੱਦਲ ਬਣ ਸਕਦੇ, ਹੋ ਸਕਦਾ ਕਿਤੇ ਤੜਕਸਾਰ ਬਣ ਜਾਣ ਦੋ ਚਾਰ ਜ਼ਿਲ੍ਹਿਆਂ ਵਿੱਚ, ਜਾਂ ਹੋ ਸਕਦਾ ਚਾਰ ਪੰਜ ਜ਼ਿਲ੍ਹਿਆਂ ਵਿੱਚ ਜਾਂ ਪੰਜ ਸੱਤ ਜ਼ਿਲ੍ਹਿਆਂ ਵਿੱਚ ਦੁਪਹਿਰ ਬਾਅਦ ਵੀ ਗਰਜ ਚਮਕ ਵਾਲੇ ਬੱਦਲ ਨਿੱਕੀ ਮੋਟੀ ਕਾਰਵਾਈ ਨੂੰ ਅੰਜਾਮ ਦੇ ਸਕਦੇ ਹੈਗੇ। ਸੋ ਇੰਨੀ ਕੁ ਅਪਡੇਟ ਸੀ ਜੀ। ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਇਹਦੇ ਨਾਲ ਹੌਸਲਾ ਵੱਧਦਾ ਗਾ, ਕੋਈ ਇਹਦੇ ਤੋਂ ਕੋਈ ਮੁਨਾਫਾ ਨਹੀਂ ਹੁੰਦਾ ਸਾਨੂੰ। ਸੋ ਹਾਲ ਦੀ ਘੜੀ ਇੰਨੀ ਕੁ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।